ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਕਈ ਦਿਨਾਂ ਤੋਂ ਲਾਪਤਾ ਚੱਲ ਰਹੇ ਯੂਕੇ ਦੇ ਕਾਰੋਬਾਰੀ ਰਣਜੀਤ ਸਿੰਘ ਪਵਾਰ ਦੇ ਕਤਲ ਦਾ ਪੁਲਿਸ ਨੇ ਜਤਾਇਆ ਖਦਸ਼ਾ। ਕਈ ਦਿਨਾਂ ਤੋਂ ਭੇਤ ਭਰੇ ਹਾਲਾਤ 'ਚ ਲਾਪਤਾ ਸੀ ਰਣਜੀਤ ਸਿੰਘ, ਜੋ ਕਿ ਕਾਰੋਬਾਰ ਦੇ ਸਿਲਸਿਲੇ 'ਚ 8 ਮਈ ਨੂੰ ਭਾਰਤ ਆਇਆ ਸੀ। ਰਣਜੀਤ ਦੇ ਭਰਾ ਮੁਤਾਬਕ ਉਸਨੇ 14 ਮਈ ਨੂੰ ਵਾਪਸ ਜਾਣਾ ਸੀ, ਪਰ ਅਚਾਨਕ ਲਾਪਤਾ ਹੋ ਗਿਆ। ਪੁਲਿਸ ਨੇ 18 ਮਈ ਨੂੰ ਮਾਮਲਾ ਦਰਜ ਕੀਤਾ ਸੀ ਤੇ ਹੁਣ 12 ਦਿਨ ਬਾਅਦ ਪੁਲਿਸ ਇਸ ਕੇਸ 'ਚ ਸਫਲਤਾ ਹੱਥ ਲੱਗੀ ਹੈ। ਹੋਰ ਜਾਣਕਾਰੀ ਦੇ ਰਹੇ ਹਨ ਸਾਡੇ ਪੱਤਰਕਾਰ ਨਪਿੰਦਰ ਸਿੰਘ ਬਰਾੜ। ਨਪਿੰਦਰ, ਆਖਰ ਕਿਸ ਆਧਾਰ ਤੇ ਪੁਲਿਸ ਰਣਜੀਤ ਸਿੰਘ ਪਵਾਰ ਦੇ ਕਤਲ ਦਾ ਖਦਸ਼ਾ ਜਤਾ ਰਹੀ ਹੈ?
ਅਰਸ਼, ਕਿਉਂਕਿ ਰਣਜੀਤ ਜਿਸ ਦਿਨ 8 ਮਈ ਨੂੰ ਭਾਰਤ ਆਇਆ ਸੀ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੇ, ਤਾਂ ਉਸ ਦਿਨ ਉਸ ਨੂੰ ਲੈਣ ਦੇ ਲਈ ਉਸ ਦਾ ਦੋਸਤ ਬਲਦੇਵ ਸਿੰਘ, ਜੋ ਖੁਦ ਯੂਕੇ ਤੋਂ ਆਇਆ ਸੀ, ਉਹ ਉਸ ਨੂੰ ਲੈਣ ਦੇ ਲਈ ਗਿਆ ਸੀ ਔਰ ਅੰਮ੍ਰਿਤਸਰ ਏਅਰਪੋਰਟ ਤੋਂ ਬਲਦੇਵ ਸਿੰਘ ਦੇ ਨਾਲ ਹੀ ਰਣਜੀਤ ਸਿੰਘ ਜਿਹੜਾ ਨਿਕਲਿਆ ਸੀ ਅੰਮ੍ਰਿਤਸਰ ਤੋਂ, ਔਰ ਉਸ ਤੋਂ ਬਾਅਦ ਉਹ ਕਿੱਥੇ ਚਲਾ ਗਿਆ ਇਸ ਬਾਰੇ ਕਿਸੇ ਨੂੰ ਕੁਝ ਪਤਾ ਨਹੀਂ। ਔਰ ਉਸ ਤੋਂ ਕੁਝ ਦਿਨ ਬਾਅਦ ਹੀ ਬਲਦੇਵ ਸਿੰਘ ਜਿਹੜਾ ਵਾਪਸ ਯੂਕੇ ਚਲਾ ਗਿਆ। ਤਾਂ ਅਜਿਹੇ 'ਚ ਕਿਤੇ ਨਾ ਕਿਤੇ ਸ਼ੱਕ ਬਲਦੇਵ ਸਿੰਘ ਵੱਲ ਜਾ ਰਿਹਾ ਸੀ ਔਰ ਰਣਜੀਤ ਸਿੰਘ ਦੇ ਭਰਾ ਨੇ ਵੀ ਜਿਹੜੀ ਇਹੀ ਸ਼ਿਕਾਇਤ ਦਰਜ ਕਰਵਾਈ ਸੀ। 18 ਮਈ ਨੂੰ ਪੁਲਿਸ ਦੇ ਕੋਲ ਅਮਰੀਕ ਸਿੰਘ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸ ਨੂੰ ਬਲਦੇਵ ਸਿੰਘ ਤੇ ਕਿਤੇ ਨਾ ਕਿਤੇ, ਕਿਉਂਕਿ ਬਲਦੇਵ ਸਿੰਘ ਦੇ ਨਾਲ ਉਹ ਉੱਥੋਂ ਰਵਾਨਾ ਹੋਇਆ ਸੀ, ਤਾਂ ਪੁਲਿਸ ਲਗਾਤਾਰ ਛਾਣਬੀਣ ਕਰ ਰਹੀ ਸੀ। ਔਰ ਇਸੇ ਤੋਂ ਬਾਅਦ ਪੁਲਿਸ ਨੇ ਬਲਦੇਵ ਸਿੰਘ ਦਾ ਭਤੀਜਾ ਸੁਖਦੇਵ ਸਿੰਘ ਔਰ ਜਿਹੜਾ ਵਿਅਕਤੀ ਉਸ ਵਕਤ ਗੱਡੀ ਚਲਾ ਰਿਹਾ ਸੀ, ਗੱਡੀ ਦਾ ਡਰਾਈਵਰ, ਉਹਨਾਂ ਦੋਨਾਂ ਨੂੰ ਹਿਰਾਸਤ ਦੇ ਵਿੱਚ ਪੁਲਿਸ ਨੇ ਲਿਆ। ਪਰ ਬਲਦੇਵ ਸਿੰਘ ਕਿਉਂਕਿ ਯੂਕੇ ਚਲਾ ਗਿਆ ਸੀ ਹਾਲ ਘਟਨਾ ਤੋਂ ਕੁਝ ਦਿਨ ਬਾਅਦ ਹੀ, ਤਾਂ ਉਸ ਨੂੰ ਹਾਲੇ ਤੱਕ ਪੁਲਿਸ ਦੀ ਪਕੜ ਤੋਂ ਬਾਹਰ ਹੈ ਔਰ ਪੰਜਾਬ ਪੁਲਿਸ ਇੰਟਰਪੋਲ ਦੀ ਮਦਦ ਲਏਗੀ ਬਲਦੇਵ ਸਿੰਘ ਨੂੰ ਭਾਰਤ ਲਿਆਉਣ ਦੇ ਲਈ। ਔਰ ਇਹਨਾਂ ਦੋਨਾਂ ਤੋਂ, ਜੋ ਸੁਖਦੇਵ ਸਿੰਘ ਔਰ ਡਰਾਈਵਰ, ਇਹਨਾਂ ਤੋਂ ਪੁੱਛਗਿੱਛ ਦੇ ਦੌਰਾਨ ਜਿਹੜੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ ਨੇ, ਉਸੇ ਦੇ ਆਧਾਰ ਤੇ ਦਾਅਵਾ ਕੀਤਾ ਜਾ ਰਿਹਾ ਪੁਲਿਸ ਵੱਲੋਂ ਕਿ ਕਤਲ ਕਰ ਦਿੱਤਾ ਗਿਆ ਹੈ ਹੋਟਲ ਕਾਰੋਬਾਰੀ ਰਣਜੀਤ ਸਿੰਘ ਦਾ। ਪਰ ਜਿੰਨੀ ਦੇਰ ਤੱਕ ਕੋਈ ਉਸਦੀ ਜਿਹੜੀ ਡੈੱਡ ਬੋਡੀ ਰਣਜੀਤ ਸਿੰਘ ਦੀ ਨਹੀਂ ਮਿਲਦੀ, ਉਨੀ ਦੇਰ ਤੱਕ ਕਹਿ ਸਕਦੇ ਹਾਂ ਕਿ ਇਹ ਕੇਸ ਪੂਰੀ ਤਰ੍ਹਾਂ ਸੋਲਵ ਨਹੀਂ ਹੈ। ਔਰ ਫਿਲਹਾਲ ਜਿਹੜਾ ਬਲਦੇਵ ਸਿੰਘ ਨੂੰ ਵੀ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਭਾਰਤ, ਤਾਂ ਕਿ ਉਸ ਜਿਹੜਾ ਕੇਸ ਪੂਰੀ ਤਰ੍ਹਾਂ ਸੋਲਵ ਕੀਤਾ ਜਾ ਸਕੇ।